ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿੱਦਾਂ ਤੁਸੀਂ ਦੇਖਿਆ ਹੋਣਾ, ਪਹਿਲਾਂ ਸਵਿੱਸ ਆਏ ਹੋਏ ਆ ਪਹਿਲੇ ਬਲੌਗ ਦੇ ਵਿੱਚ ਤੇ ਉੱਪਰ ਪਹਾੜੀ ਦੇ ਗਏ ਸੀਗੇ, ਤੇ ਹੁਣ ਅਸੀਂ ਪਹੁੰਚ ਗਏ ਆ ਇੰਟਰਲੇਕਨ।
ਐਂਟਰ ਲੈ
ਤੇ ਹੁਣ ਤੁਹਾਨੂੰ ਇੰਟਰਲੇਕਨ ਦੀ ਜਿਹੜੀਆਂ ਖੂਬਸੂਰਤ ਥਾਵਾਂ ਆ ਉਹ ਦੇਖਣ ਨੂੰ ਮਿਲਣਗੀਆਂ, ਤੇ ਨਾਲੇ ਅਸੀਂ ਦੇਖਦੇ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ।
ਤੁਹਾਨੂੰ ਦਿਖਾਉਣੇ ਆ,
ਮੇਰੇ ਨਾਲ ਆ ਉਹੀ ਪਹਿਲਾਂ ਵਾਲੇ ਬਲਵਿੰਦਰ ਬਾਬਾ ਜੀ ਤੇ ਤੇ ਨਾਲ ਉਧਰ ਸਾਡੇ ਹਰਵਿੰਦਰ ਭਾਈ ਸਾਹਿਬ, ਭਾਈ ਹਰਵਿੰਦਰ ਸਿੰਘ ਜੀ।
ਸਾਰੀ ਦਿੰਨੇ ਆ
ਤੇ ਚਲੋ ਕਰਾਉਨੇ ਆ ਦਰਸ਼ਨ ਤੁਹਾਨੂੰ।
ਹਨਾ।
ਇੱਥੇ ਕਿਹਨੂੰ ਕਹਿੰਦਾ ਸੀ ਤੂੰ ਖੇਡਦੇ ਸਾਰਾ ਕੁਛ।
ਨਾ ਨਾ, ਉਹ ਤਾਂ ਉੱਥੇ ਯੂਰਪ ਪੈਂਦਾ ਨਹੀਂ। ਮੈਂ ਕਿਹਾ ਉਹਨੂੰ ਪੂਰਾ ਸਾਫ ਹੁੰਦਾ ਸੀਗਾ, ਸਾਫ ਹੁੰਦਾ ਮੂਰੇ।
ਆਹ ਦੇਖੋ ਜੀ, ਇੱਥੇ ਦੀ ਖੂਬਸੂਰਤੀ ਦਿਖਾਉਂਦੇ ਹਾਂ ਤੁਹਾਨੂੰ। ਹੈ
ਅੱਛਾ, ਪਰ ਉਹਨੂੰ ਨਹੀਂ ਪਤਾ।
ਉਹਨੂੰ ਨਹੀਂ ਸੀ ਪਤਾ ਲੱਗਾ।
ਨਾ ਨਾ,
ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੋਂ ਦੀ ਖੂਬਸੂਰਤੀ, ਤੇ ਬਾਅਦ ਦੇ ਵਿੱਚ ਫਿਰ ਲੈ ਕੇ ਜਾਂਦੇ ਆ ਉੱਤੇ। ਤੇ ਆਹ ਆ ਜੀ ਲੋਕੇਸ਼ਨ, ਬਹੁਤ ਖੂਬਸੂਰਤ ਲੋਕੇਸ਼ਨ ਆ। ਆ ਜਾਓ ਜੀ, ਹੁਣ ਤੁਹਾਨੂੰ ਕਰਾਉਂਦੇ ਆ ਯਸ਼ ਚੋਪੜਾ, ਯਸ਼ ਚੋਪੜਾ ਦੇ ਦਰਸ਼ਨ।
ਇੱਦਾਂ ਹੀ ਹੁੰਦਾ
ਇਹਨੂੰ ਦੇਖਣ ਲਈ ਆਏ ਸੀਗੇ।
ਆ ਦੇ
ਦੇਖੋ ਜੀ, ਆ ਜਾਓ ਜੀ।
ਓ ਮਾਈ ਗॉड।
ਬਾਬਾ ਪੈਰੀਂ ਹੱਥ ਲਾਉਣ ਲੱਗਾ ਕਿ ਅੱਛਾ ਉਹ ਪੜਨ ਲੱਗਾ। ਮੈਂ ਕਿਹਾ ਪੈਰੀਂ ਹੱਥ ਲਾ- ਮੈਂ ਕਿਹਾ ਪੈਰੀਂ ਹੱਥ ਲਾਉਣ ਲੱਗਾ ਖਰਿਆ ਬਾਬਾ। ਇਹ ਆ ਜੀ ਯਸ਼ ਚੋਪੜਾ ਜੀ।
ਇੱਧਰ ਨੂੰ ਆਓ, ਇਹਦੇ ਲਾਗੇ ਨੂੰ।
ਭਾਜੀ, ਕੈਮਰੇ ਵਾਲੇ ਪਾਸੇ ਆਓ।
ਹਾਂ, ਬਸ।
ਚੱਲ ਬਾਬਾ ਤੂੰ
ਇੱਕ ਪਿੰਡ ਦਾ ਹੈ।
ਹੈਂ
ਸਾਡੇ ਤਾਂ ਪਿੰਡ ਦਾ ਡਿੱਗ ਪਿਆ ਸੀ।
ਇਹ ਆ ਜਾ, ਆ ਜਾ ਬਈ। ਇੱਦੇ ਇੱਦੇ ਫੜ ਦੇ ਬਾਅਦ ਇੱਦੇ ਹੈ ਨਾ, ਆਹ ਦੱਬ ਨਹੀਂ, ਇਹਦੇ ਨਾਲ ਫੋਟੋ ਖਿੱਚ ਜਾਣੀ ਆ।
ਇਹਨਾਂ ਨੂੰ ਐ ਮੈਂ ਸਾਲਾ ਕਿਤੇ ਟਿਕਟ ਨਾ ਲਾ ਦੇਣਾ ਇਹ ਹੈ, ਜਿਸ ਹਿਸਾਬ ਨਾਲ ਲੋਕ ਫੋਟੋਆਂ ਖਿੱਚਦੇ ਆ ਵੀ ਉਹਦੇ ਵਿੱਚ ਇੱਕ ਸਿੱਕਾ ਸਿੱਟੂ।
ਖਿੱਚੀ।
ਉਹ ਨਾ
ਆ ਜਾ ਹੁਣ।
ਇਹ ਸੀਗਾ ਆਪਣੇ ਬਾਲੀਵੁੱਡ ਵਾਲੇ ਡਾਇਰੈਕਟਰ ਯਸ਼ ਚੋਪੜਾ ਦੀ ਸਟੈਚੂ ਲਾਇਆ ਇਹਨਾਂ ਨੇ।
ਇਹਨਾਂ ਨੇ ਜਿਹੜਾ ਉਹ ਲਾਇਆ ਹੋਇਆ
ਉਹ ਦੇਖੋ ਕਿੱਥੋਂ, ਉਹ ਦੇਖੋ ਕਿੱਥੋਂ ਦੇਖਦਾ ਪਿਆ, ਉਹ ਦੇਖੋ ਕਿੱਥੋਂ ਚੜਦਾ।
ਹਾਂ, ਤੇ ਇੱਥੇ ਦਿਲ ਵਾਲੇ ਦੁਲਹਨੀਆ ਫਿਲਮ ਦੇ ਵਿੱਚ ਇੱਥੇ ਸੀਨ ਬਣਾਏ ਕੀਤੇ ਸੀਗੇ ਉਹਨਾਂ ਨੇ ਸ਼ੂਟ। ਤੇ ਇੱਥੇ ਫਿਰ ਇੰਡੀਅਨ ਟੂਰਿਸਟ ਬਹੁਤ ਆਉਂਦੇ ਆ, ਇਸ ਕਰਕੇ ਉਹਨਾਂ ਨੇ ਗੌਰਮੈਂਟ ਨੇ ਯਸ਼ ਚੋਪੜਾ ਦਾ ਸਟੈਚੂ ਲਾਏ ਆ। ਤੇ ਦੇ ਲੋਕੀ ਫੋਟੋ ਖਿਚਾਉਂਦੇ ਆ, ਤਕਰੀਬਨ ਇੰਡੀਅਨ ਸਾਰੇ ਜਿਹੜਾ ਆਉਂਦਾ ਫੋਟੋ ਖਿਚਾ ਕੇ ਜਾਂਦਾ।
ਇਹਦੇ ਨਾਲ ਫੋਟੋਆਂ ਕੇ ਲੋਕ ਸਾਰੇ ਖਿਚਾਉਂਦੇ।
ਤੇ ਚਲੋ, ਹਾਂ ਚਲੋ ਤੁਹਾਨੂੰ ਦਿਖਾਉਂਦੇ ਹਾਂ ਹੋਰ
ਥੱਲੇ ਲਿਖ ਕੇ ਵੀ ਲਾਇਆ ਹੋਇਆ ਉਹਨਾਂ ਨੇ।
ਬਾਹਰ ਲੜਨ ਲੱਗ ਗਏ ਨਾ, ਪਿੱਛੇ ਰਹਿ ਗਿਆ। ਆ ਸਾਡੇ ਤਾਂ ਵਾਸੀ ਆਉਣ ਲੱਗੀ ਆ।
ਹੈਂ।
ਚਾਹ ਤਾਂ ਕਹਿ ਕੇ ਆ ਪਿੱਛੇ ਰਹਿ ਗਿਆ, ਸਾਡੇ ਤਾਂ ਵਾਸੀ ਆਉਣ ਲੱਗੀ ਆ।
ਆਹੋ, ਚਾਹ ਦਾ ਹੁਣ ਚਾਹ ਦਾ ਦੇਖਦੇ ਆ। ਹੈਗੇ ਇੱਥੇ ਰੈਸਟੋਰੈਂਟ ਪਾਕਿਸਤਾਨੀ, ਇੰਡੀਅਨ। ਹੁਣ ਆਪਾਂ ਚੱਲਦੇ ਹਾਂ ਚਾਹ ਨੂੰ, ਬਾਬੇ ਨੂੰ ਫਿਰ ਚਾਹ ਦੇ ਨਾਲ
ਲਓ ਜੀ, ਚਾਹ ਦੇ ਨਾਲ ਮਾੜੇ ਫਿਰ ਕਾਇਮ ਹੁੰਦੇ ਆ
ਇਹ ਡੱਬੀ ਚੋਂ ਕੱਢ ਕੇ ਚਾਂਦੀ ਜੀ ਮਾੜੀ ਜਿਹੀ ਖਿਲਾਉਣਾ ਇਹ ਸਮਾਨ।
ਚਾਂਦੀ ਵਾਲੀ। ਤੇ ਫੇਰ ਤੁਹਾਨੂੰ ਅਗਲੇ ਵਿਊ ਦਿਖਾਵਾਂਗੇ।
ਚਾਹ ਨਾ ਪੱਟੀਆਂ ਬਾਬਾ ਜੀ ਦੇ।
ਚਲੋ ਜੀ ਚੱਲਦੇ ਹਾਂ, ਘੁਮਾਉਂਦੇ ਹਾਂ ਤੁਹਾਨੂੰ ਸਾਰਾ ਇੱਥੇ ਦਾ ਲੋਕੇਸ਼ਨ ਇੰਟਰਲੇਕਨ ਸ਼ਹਿਰ ਦੀ। ਇਹ ਹੈ ਜੀ ਇੰਟਰਲੇਕਨ ਸ਼ਹਿਰ ਸਵਿਸ। ਆ ਘੜੀਆਂ ਦੇਖਣ ਲੱਗੇ ਹੋ ਭਾਈ ਸਾਹਿਬ ਹੁਣੀ ਇੱਥੇ। ਘੜੀਆਂ ਦੇ ਤਾਂ ਦੇਖੀ ਚੱਲੋ, ਕਹਿੰਦੀਆਂ ਛੇੜੋ ਨਾ, ਹਨਾ। ਅੱਠ ਹਜ਼ਾਰ ਯੂਰੋ ਦੀ ਘੜੀ ਆ ਉਹ। ਆ ਤਾਂ ਥੱਲੇ ਵਾਲੀਆਂ ਤਾਂ ਸੀਗੇ ਹੀ, ਉੱਪਰ ਜਰਾ ਕਾ
ਕੰਮ ਔਖਾ ਹੀ ਹੈ।
ਕੰਮ ਔਖਾ ਹੈ। ਆਹ ਦੇਖੋ ਜੀ ਬਾਹਰ ਨਿਕਲ ਕੇ ਲੋਕੇਸ਼ਨ ਕਿੰਨੀ ਬਹੁਤ ਸੋਹਣੀ ਲੋਕੇਸ਼ਨ ਆ।
ਵਧੀਆ ਨਿਆਣਿਆਂ ਦੇ ਨਿਆਣੇ
ਹੈਂ ਨਿਆਣਿਆਂ ਨੂੰ
ਇੱਥੋਂ ਫਿਰ ਜਾਂਦੇ ਆ ਉੱਪਰ ਲੈ ਕੇ
ਤੁਹਾਨੂੰ ਅਗਲੇ।
ਅੜਾਉਂਦੇ ਆ ਉੱਤੇ। ਆ ਐਂਟਰੀ ਗੇਟ ਆ ਗਿਆ ਜੀ ਇਹਨਾਂ ਦਾ। ਆ ਸਭ ਦੁਕਾਨਾਂ ਸੋਨੇ ਦੀਆਂ ਘੜੀ ਦੀਆਂ ਨੇ, ਘੜੀਆਂ ਦੀਆਂ ਲਾਗੇ ਲਾਗੇ ਮਹਿੰਗੀਆਂ ਦੁਕਾਨਾਂ ਸਾਰੀਆਂ। ਬਾਬਾ ਆ ਜਾ ਫਿਰ ਤੈਨੂੰ ਪੁਰਾਣੀ ਯਾਦਾਂ ਯਾਦ ਕਰਾਈਏ। ਆ ਹੁਣ ਤਾਂ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਪਹਿਲਾਂ ਇਹਨਾਂ ਦਾ ਜ਼ਮਾਨਾ ਸੀਗਾ। ਇਹ ਹੈ ਜੀ ਫੋਨ ਬੂਥ, ਪਹਿਲੀਆਂ ਜਿਨ੍ਹਾਂ 'ਚ ਕਰਦੇ ਰਹੇ ਆ ਫੋਨ, ਹੁਣ ਤਾਂ ਬੰਦ ਹੋ ਗਿਆ ਹੈ।
ਹਾਂਜੀ ਹਾਂਜੀ,
ਹਰਵਿੰਦਰ, ਇਹਨਾਂ ਦਾ ਜ਼ਮਾਨਾ ਸੀ ਪਹਿਲਾਂ, ਕਿੱਥੇ ਹੁਣ ਬੰਦ ਹੋ ਗਏ।
ਉਹ ਬਾਬਾ ਨਾ ਤੂੰ ਕਿਤਾਬਾਂ ਨਾ
ਹੁਣ ਕਿਤਾਬਾਂ ਰੱਖਤੀਆਂ ਇਹਨਾਂ ਦੇ ਵਿੱਚ। ਇਹ ਹੈ ਜੀ ਰੈਸਟੋਰੈਂਟ ਸਾਡੇ ਨਾਲ ਨਾਲ। ਤੇ ਅਸੀਂ ਹੁਣ ਕਰ ਰਹੇ ਹਾਂ ਸੈਰ ਇੰਟਰਲੇਕਨ ਸ਼ਹਿਰ ਦੀ।
ਸਾਰੇ ਬਣੇ ਹੋਏ ਨੇ। ਇੰਟਰਲੇਕਨ ਸੈਂਟਰ ਆ ਜੀ ਇਹ।
ਬਾਬੇ ਦੀ ਬਹੁਤ ਤਮੰਨਾ ਸੀਗੀ ਆਉਣ ਦੀ, ਇਹਦੀ ਤਮੰਨਾ ਪੂਰੀ ਕਰਨ ਆਏ ਹੋਏ ਆ।
ਬਿਲਕੁਲ।
ਬੰਦੇ ਤੇ ਇਹ 'ਚ ਬਹਿ ਸਕਦੇ ਆ, ਸ਼ੇਅਰ ਕਰ ਸ਼ੇਅਰ ਕਰ ਸਕਦੇ ਆ ਆਪਾਂ, ਜਿੱਦਾਂ ਪੰਜ ਬੰਦੇ ਵੀਹ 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 ਯੂਰੋ ਦੇ ਵਿੱਚ ਜੀ।
ਇਹਦੇ 'ਚ ਵੀ ਹਾਂ
ਇੱਥੇ ਦਾ ਸਭ ਤੋਂ ਮਹਿੰਗਾ ਹੋਟਲ ਜਿਹੜਾ ਤੁਸੀਂ ਫਿਲਮਾਂ 'ਚ ਵੀ ਦੇਖਦੇ ਆ, ਤਕਰੀਬਨ ਫਿਲਮਾਂ 'ਚ ਹੁੰਦਾ ਹੈ। ਗ੍ਰੈਂਡ ਹੋਟਲ ਹੈ ਜੀ ਵਿਕਟੋਰੀਆ ਐਕਸ਼ਨ।
ਆਇਆ ਉੱਤੋਂ ਫੋਟੋ ਖਿੱਚਾਂਗੇ।
ਆ ਗਿਆ ਆ ਗਿਆ ਮੈਂ। ਇਸ ਰਾਈਡ ਦਾ, ਇਹਨਾਂ ਚੱਕਰਾਂ ਦਾ ਆਪਣਾ ਹੀ ਫਾਇਦਾ। ਇਹ ਸਭ ਇਸ ਹੋਟਲ ਦੀਆਂ ਫੋਟੋ ਖਿੱਚ ਰਹੇ ਆ, ਤੁਹਾਨੂੰ ਵੀ ਦਿਖਾਲਦੇ ਆ ਕਿ ਬਾਬਾ ਖਿੱਚ ਲਾਵੇ ਫੋਟੋ।
ਵਿਕਟੋਰੀਆ Victoria grand hotel.
ਇਹ ਹੈ ਜੀ Victoria hotel, Grand hotel ਜੀ। ਫਿਲਮਾਂ ਫੁਲਮਾਂ 'ਚ ਦੇਖਦੇ ਹੋਣੇ ਬਹੁਤ।
ਆ ਗਿਆ ਲੈ
ਜਾ ਰਿਹਾ ਪੂਰੀ ਟੂਰ ਵਾਲੇ ਸਾਰੇ ਬੰਦੇ ਜਾ ਰਹੇ ਅੱਗੇ, ਤੇ ਸਾਡੇ ਗਿਆਨੀ ਜੀ ਚਾਹ ਪਿਲਾਉਣ ਪਿਲਾਉਣ ਲੈ ਕੇ ਜਾ ਰਹੇ ਆ।
ਬਾਬਾ ਜੀ। ਹਾਂ
ਦੇਖਦੇ ਆ ਭੁਜੀਏ ਨਾ ਭੁਜੀਏ ਨਾ ਪਿਲਾਉਂਦੇ ਕੋ ਪਕੌੜਿਆਂ ਨਾਲ ਚਾਹ ਪਾਣੀ। ਹੁਣ ਦੇਖਦੇ ਆ ਉੱਥੇ ਜਾ ਕੇ। ਰਸ਼ ਪੂਰਾ ਹੈ, ਦੁਪਹਿਰ ਸ਼ਾਮ ਪੈ ਗਈ ਆ, ਪਰ ਗਰਮੀ ਇੱਥੇ ਉੱਪਰ ਪਹਾੜੀ ਤੇ ਗਰਮੀ ਨਹੀਂ ਸੀਗੀ, ਠੰਡ ਸੀ, ਇੱਥੇ ਗਰਮੀ ਹੋਈ ਹੋਆ। ਤੇ ਚਲੋ ਦਿਖਾਲਦੇ ਆ ਅੱਗੇ। ਵਾਹ, ਹੈ ਕਿ ਨਹੀਂ ਚੀਜ਼
ਕਿਆ ਬਾਤਾਂ ਨੇ ਬਾਬਾ, ਕਿਆ ਬਾਤਾਂ ਨੇ।
ਹੈ? ਆਇਆ ਆਨੰਦ? ਆ ਲਓ ਜੀ, ਟਾਈਮ ਚਾਰ ਵੱਜ ਗਏ ਆ।
ਉਹ ਵੀ ਦਿਖਾ ਦਿਓ ਤਾਂ ਪਾਸੇ।
ਆਹਾ, ਕੀ ਲੋਕੇਸ਼ਨ ਆ। ਤਕਰੀਬਨ ਆਪਣੀਆਂ ਬਾਲੀਵੁੱਡ ਫਿਲਮਾਂ ਦੀ ਸ਼ੂਟਿੰਗ ਇੱਥੇ ਜ਼ਿਆਦਾਤਰ ਇਸ ਸ਼ਹਿਰ ਦੇ ਵਿੱਚ ਆਏ ਕਰਦੇ ਆ। ਇੰਟਰਲੇਕਨ ਪਹਾੜਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਆ। ਬਾਕੀ ਕੱਪੜੇ ਦੀਆਂ ਹੋਰ ਦੁਕਾਨਾਂ ਸਾਰੇ ਬ੍ਰਾਂਡਾਂ ਦੀਆਂ, ਤਕਰੀਬਨ ਵੱਡੇ ਵੱਡੇ ਬ੍ਰਾਂਡ ਜਿੰਨੇ ਆ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਆਓ ਘੁੰਮੋ ਇੱਕ ਵਾਰੀ, ਸਭ ਵੱਡੇ ਵੱਡੇ ਬ੍ਰਾਂਡ ਆ ਇੱਥੇ ਜਿੰਨੇ ਹੈਗੇ ਆ।
ਮੈਂ ਤਾਂ ਖੜੇ ਬੰਦੇ ਸਾਰੇ ਉੱਧਰ ਭੇਜਿਆ। ਚਾਹ ਪੀਓ ਭਾਜੀ, ਵਧੀਆ ਚਾਹ ਪੀਂਦਾ ਕਹਿ ਦੀ ਹੁਣ ਆ ਪਿੰਡ ਵਿੱਚ ਮੈਡੀਸਨ ਦਵਾਂ ਬੱਚੇ ਵਾਸਤੇ।
ਚਾਹ ਦਾ ਲੰਗਰ ਟੁੱਟ ਵਰਤ ਰਿਹਾ ਇੱਧਰ। ਚਲੋ ਚਾਹ ਚਾਹ ਛਕਦੇ ਆ ਚੱਲ ਕੇ।
ਆਏ ਗਈਆਂ ਬਾਬਾ ਟੱਲੀਆਂ, ਆ ਦੇਖ, ਆਹ ਟੱਲੀਆਂ ਆ ਗਈਆਂ ਇੱਥੇ ਦੀਆਂ। ਆ ਮੈਗਨੇਟ ਲੱਗੇ ਹੋਏ ਆ ਸਾਰੇ। ਕੀ ਲੋਕੇਸ਼ਨ ਹੈ ਜੀ ਇੱਥੇ। ਸਾਰੇ ਤਕਰੀਬਨ ਆਪਣੇ ਇੰਡੀਅਨ ਪਾਕਿਸਤਾਨੀ ਰੈਸਟੋਰੈਂਟ ਹੈਗੇ ਆ। ਚਾਹ ਪਾਣੀ ਲਈ ਚਾਹ ਪਾਣੀ ਮਿਲ ਜਾਂਦਾ ਇੱਥੇ। ਆਹ ਲਓ ਜੀ, ਪਾਣੀ ਪਾਣੀ ਦਾ ਵੀ ਚੱਲ ਰਿਹਾ ਰੰਗ ਹੈ ਬਾਬਾ।
ਹੈ ਕਿਆ ਬਾਤਾਂ ਜੀ ਪਾਣੀ ਦੀ।
ਪਾਣੀ ਮਿਲ ਗਿਆ ਫੇਰ। ਕਿਆ ਬਾਤਾਂ, ਪਾਣੀ ਦੇਖਦਾ ਚਸ਼ਮਾ ਚਸ਼ਮਾ ਲਾਇਆ ਹੋਇਆ ਇੱਥੇ।
ਠੰਡਾ ਪਾਣੀ ਹੈ।
ਠੰਡਾ ਠੰਡਾ ਪਾਣੀ ਆ ਲਾਇਆ ਵੇ, ਠੰਡਾ ਪਾਣੀ ਹੈ। ਆਹ ਲਓ ਜੀ, ਸਵੈਸੇ ਚ ਵੀ ਹਿੰਦੀ ਲਿਖੀ ਹੋਈ ਜੀ। ਯਹਾਂ ਹਮਾਰੇ ਯਹਾਂ ਵੈਜ ਖਾਣਾ ਮਿਲਦਾ ਜੀ ਇੱਥੇ ਵੀ। ਹੁਣ ਬਾਬਾ ਜੀ ਹੁਣੀ ਚਾਹ ਪੀਣਗੇ।
ਚਾਹ ਆ ਲਿਆ ਕਰ ਗਿਆ ਪਾਟਰ ਤਾਂ
ਹੋਰ
ਚਾਹ ਪੀਣੀ?
ਕਰਿਆ ਹੂੰ ਸਾਰਿਆਂ ਦਾ।
ਮਹਾਰਾਜਾ ਇੰਡੀਅਨ ਕਈ ਰੈਸਟੋਰੈਂਟ ਹੈ। ਮਹਾਰਾਜਾ ਹੋਰ ਵੈਜ ਪੰਜਾਬੀ ਇੰਡੀਅਨ ਹੀ ਰੈਸਟੋਰੈਂਟ ਹੈ ਸਾਰੇ ਤਕਰੀਬਨ ਇੱਥੇ। ਉਹ ਮੂਹਰੇ ਵੀ ਆ, ਇੰਡੀਅਨ ਹੀ ਆ, ਆ ਵੀ ਇੰਡੀਅਨ ਹੀ ਆ, ਆ ਵੀ ਇੰਡੀਅਨ ਹੀ ਆ, ਸਾਰੇ ਤਕਰੀਬਨ ਇੰਡੀਅਨ ਹੀ ਆ ਇੱਥੇ ਰੈਸਟੋਰੈਂਟ ਸਾਰੇ। ਚਲੋ ਜਿੱਥੇ ਮਰਜ਼ੀ ਪੀ ਲਓ, ਸਾਰੇ ਤਕਰੀਬਨ ਇੰਡੀਅਨ ਹੀ ਆ ਇੱਥੇ।
ਹਾਂਜੀ ਹਾਂਜੀ, ਇੱਧਰ ਕਰਤਾ ਆਰਡਰ ਇਹਨਾਂ ਨੇ।
ਇੱਧਰ ਇੱਧਰ ਉੱਥੇ ਉਹਨਾਂ ਨੇ ਕਰਿਆ
ਪਤਾ ਨਹੀਂ ਉਹਨਾਂ ਨੂੰ ਪਤਾ ਕਿੱਧਰ ਜਾਂਦਾ ਆਪਣਾ।
ਗਿਆਨੀ ਬਾਈ ਕੋ ਚਲੋ ਉਧਰ, ਫੇਰ ਵੀ ਪੰਜਾਬੀ, ਫੇਰ ਵੀ ਪੰਜਾਬੀ ਭਰਾ ਆ, ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਬਾਹਰ ਆ ਕੇ।
ਪੰਜਾਬੀ ਪੰਜਾਬੀ ਦੇ ਕੰਮ ਆਉਂਦਾ।
ਚਲੋ ਬਾਕੀ ਪੰਜਾਬੀ ਰੈਸਟੋਰੈਂਟ ਬਹੁਤ ਆ ਨਾ।
ਪੰਜਾਬੀ
ਹਾਂ, ਪਾਕਿਸਤਾਨੀ ਸਾਰੇ ਤਕਰੀਬਨ ਇੰਡੀਅਨ ਖਾਣਾ ਮਿਲ ਜਾਂਦਾ ਇੱਥੇ ਸਾਰਾ ਹੀ ਇੱਥੇ ਲਾਗੇ ਛਾਗੇ। ਕਹਿੰਦੇ ਵੀ ਡਰਾਈਵਰਾਂ ਵਾਲੀ ਬਣਾ ਪੰਜ ਸੱਤ ਕੱਪ ਚਾਹ।
ਆ ਆਪਣੇ ਮੈਗਨੇਟ ਵਗੈਰਾ ਲੱਗੇ ਹੋਏ ਆ। ਹੈਂ
ਚਿਕਨ ਟਿੱਕਾ ਮਸਾਲਾ ਫਰਾਈ ਬਿਰਿਆਨੀ, ਸਾਰੇ ਚਿਕਨ ਪਏ। ਇਹ ਆਪਣੇ ਜੀ ਦੁਕਾਨ
ਲੱਗਾ ਸੀ ਇੰਟਰਲੇਕਨ ਆ ਕੇ।
ਬਹੁਤ ਵਧੀਆ। ਇੱਥੇ ਪ੍ਰਾਈਵੇਟ ਰਿਹਾਇਸ਼ਾਂ ਵੀ ਹੈਗੀਆਂ ਤੇ ਅਲੱਗ ਹੋਟਲ ਵੀ ਹੈਗੇ ਹੈਗੇ।
ਅੱਛਾ, ਹੋਟਲ ਵੀ ਹੈਗੇ ਆ, ਯਾਨੀ ਕਿ ਮਿਲ ਜਾਂਦੀ ਰਿਹਾਇਸ਼ ਵਗੈਰਾ।
ਜੇ ਮਿਲ ਜਾਂਦੀ ਹੈ, ਪਤਾ ਕਰ ਲਵੇ ਉਸ ਹਿਸਾਬ ਨਾਲ।
ਹਾਂ
ਜਿਹੜੇ ਰੈਸਟੋਰੈਂਟ ਵਾਲੇ ਹੈਗੇ, ਇਹ ਵੀ ਦੱਸ ਦਿੰਦੇ ਨੇ ਜੇ ਕਿਤੇ ਪਾਸੇ ਆਸੇ ਇੱਥੇ ਸਸਤੇ 'ਚ ਮਿਲ ਜਾਂਦੀ ਹੈ।
ਹਾਂ, ਅੱਛਾ, ਯਾਨੀ ਕਿ ਰਹਿਣ ਦਾ ਰਹਿਣ ਦਾ ਪ੍ਰਬੰਧ ਹੈਗਾ ਇੱਥੇ ਪੂਰਾ।
ਹਾਂ, ਪਤਾ ਕਰ ਲਵੇ। ਰਹਿਣ ਦਾ ਪ੍ਰਬੰਧ ਬਿਲਕੁਲ ਰਹਿਣ ਦਾ ਪ੍ਰਬੰਧ ਹੈਗਾ ਹੈਗਾ।
ਚਲੋ
ਤੇ ਬਾਕੀ ਉਹ ਆਪਣਾ ਸਰਦਾਰ ਭਾਜੀ ਦਾ ਇੱਕ ਰੈਸਟੋਰੈਂਟ ਹੈਗਾ, ਉੱਥੇ ਇੰਡੀਅਨ ਖਾਣਾ ਵੀ ਵਧੀਆ ਤੇ ਇੱਕ ਚਾਹ ਆਪਣੀ ਘਰ ਦੀ ਬਣਾਉਂਦੇ ਨੇ ਵਧੀਆ ਐਂ ਟਕਾ ਕੇ।
ਹਾਂਜੀ, ਹਾਂ, ਬਾਕੀ ਫਿਰ ਪੰਜਾਬੀ ਬੰਦਾ ਆਪਣਾ ਭਾਈ ਆ, ਸਿੱਖ ਸਰਦਾਰ ਭਾਈ ਆ, ਉਹਦਾ ਵੀ ਮਦਦ ਕਰਨੀ ਚਾਹੀਦੀ ਆ।
ਬਾਕੀ ਪੰਜਾਬੀ ਸਰਦਾਰ ਭਾਈ ਆ, ਉਹਦੇ ਤੋਂ ਵੀ ਤੁਸੀਂ ਪੀ ਸਕਦੇ ਹੈਗੇ।
ਚਲੋ ਆ ਜਾਓ। ਬਾਕੀ ਇੱਥੇ ਵੈਜ ਨੌਨ ਵੈਜ ਸਾਰਾ ਖਾਣਾ ਮਿਲ ਜਾਂਦਾ। ਕੜੀ ਪਨੀਰ, ਕੜਾ ਮਟਰ ਪਨੀਰ, ਕੜੀ ਪਕੌੜਾ, ਗੋਭੀ, ਸਭ ਕੁਛ ਹੈ ਜੀ। ਕਿੱਦਾਂ?
ਬਾਬਾ ਲੈ ਕੇ ਇਟਲੀ ਚੋਂ ਘੜੀ, ਕਹਿੰਦਾ ਗ੍ਰੀਸ ਤੋਂ ਟਾਈਮ ਸਵਿਸ ਵੀ ਬਹੁਤ ਸਕਦੇ।
ਅੱਛਾ, ਹੁਣ ਘੜੀਆਂ ਦਾ ਬਿਜ਼ਨਸ ਕਰਨਾ ਚਾਹੁੰਦਾ ਬਾਬਾ ਹੈ।
ਥੋੜਾ ਜਿਹਾ ਸੈਡਨੈਸ ਅੱਗੇ ਸਟਾਰਟ ਕਰ ਲਵੇ।
ਆਹੋ, ਚਾਹੀਦਾ ਵਾ ਇਹ।
ਹਾਂ,
ਆ ਬਾਬੇ ਦੇਖ ਲੈ ਤੂੰ ਕੀ ਪਸੰਦ ਆ, ਆਲੂ ਮਟਰ ਵੈਜ ਮਿਕਸ, ਆਲੂ ਗੋਭੀ ਬਟਰ ਚਿਕਨ, ਤੰਦੂਰੀ ਬਿਰਿਆਨੀ, ਚਿਕਨ ਟਿੱਕਾ ਮਸਾਲਾ, ਲੈਂਬ ਬਿਰਿਆਨੀ, ਕੀ
ਆਹੋ, ਸਭ ਮਿਲਦਾ ਜੀ, ਗੋਭੀ, ਆਲੂ ਗੋਭੀ, ਮਟਰ ਪਨੀਰ, ਸਭ ਕੁਛ
ਬਿਲਕੁਲ ਬਿਲਕੁਲ।
ਕੀ ਬਾਬੇ
ਸਭ ਕੁਛ ਮਿਲਦਾ ਜੀ। ਬਾਕੀ ਆਪਾਂ ਹੁਣ ਆਪਣੇ ਗਿਆਨੀ ਭਰਾ ਕੋ ਚੱਲਦੇ ਆਂ, ਪੰਜਾਬੀ ਕੋ।
ਉਹਨੂੰ ਪੁੱਛਦੇ ਆਂ ਵੀ ਹੋਰ
ਮਹਾਰਾਜਾ ਜੀ ਆਓ ਤੇ ਮੌਕਾ ਦਿਓ ਮਹਾਰਾਜਾ ਤੇ।
ਇੱਧਰ ਹੋ ਗਏ ਨਹੀਂ ਤਾਂ ਆ ਦੇ ਆ ਹਾਲੇ ਗਏ ਤੇ ਬਹਿ ਜਾਂਦੇ। ਫਿਰ ਹੁਣ ਧੁੱਪ ਤਾਂ ਹੁਣ ਆਈ ਹੈਗਾ, ਜਾਂ ਹੋਰ ਪਾਸੇ ਬੈਠ ਕੇ ਤਾਂ ਚਾਹ ਹੈ। ਕਿਹੜਾ ਚਾਹ ਦਾ ਆਰਡਰ ਤਾਂ ਉੱਧਰ ਰੱਖ ਦੇ, ਇੱਧਰ ਰੱਖ ਦਿੰਦੇ, ਉੱਧਰੋਂ ਲਿਆਉਣੇ ਪੈਣੇ ਹੈਗੇ।
ਉਹ ਦੇ ਲੈ ਉੱਪਰ ਕੀੜੀਆਂ ਵਾਂਗੂ ਤੁਰੇ ਫਿਰਦੇ ਆ ਲੋਕੀ।
ਇੱਕ ਮਿੰਟ, ਜੇ ਜ਼ੂਮ ਕਰ ਰਹੇ ਸੀ ਉਹ ਤਾਂ ਨਹੀਂ ਹੁੰਦਾ ਵੱਧ ਹੋਣਾ ਜ਼ਿਆਦਾ ਆਉਂਦਾ।
ਹਾਂ, ਤਕਰੀਬਨ ਇੰਡੀਅਨ ਰੈਸਟੋਰੈਂਟ ਸਭ ਬਹੁਤ ਜ਼ਿਆਦਾ ਇੰਡੀਅਨ, ਉਹ ਮੂਹਰੇ ਵੀ ਆ ਗਲੀ ਦੇ ਵਿੱਚ
ਹਾਂ ਹਾਂ, ਉੱਥੇ ਵੀ ਹੈਗੇ ਹੈਗੇ ਕਾਫੀ ਹੈ।
ਇੰਡੀਅਨ ਰੈਸਟੋਰੈਂਟ ਕਾਫੀ ਹੈ, ਯਾਨੀ ਕਿ ਏਰੀਆ 'ਚ।
ਜਿਹੜੇ ਪਾਕਿਸਤਾਨੀਆਂ ਨੇ ਖੋਲ੍ਹਿਆ, ਉਹ ਵੀ ਇੰਡੀਅਨ ਰੈਸਟੋਰੈਂਟ ਨਾਂ ਤੇ ਹੀ ਆ, ਕਿਉਂਕਿ ਇਹਨਾਂ ਦੀ ਡਿਸ਼ ਜ਼ਿਆਦਾਤਰ ਹੈ ਨਹੀਂ, ਆਪਣੀਆਂ ਡਿਸ਼ ਦਾ ਨਾਂ ਵਰਤਦੇ ਆ ਇੰਡੀਅਨ ਦਾ।
ਆਹੋ, ਹਾਂ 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 ਹਾਂ, ਵਧੀਆ।
ਹਾਂ,
ਇਹ ਹੈ ਜੀ ਇੰਟਰਲੇਕਨ ਆਪਣੇ।
space taste of India, taste of India, ਸਾਰੇ ਇੰਡੀਅਨ।
ਉਹ ਮੋਹਰੇ ਵੀ ਇੰਡੀਅਨ ਹੀ ਆ, ਦੇਖ ਉਧਰ ਉਹ ਸਾਰੇ ਇੰਡੀਅਨ ਹੀ ਰਹੇ ਤਕਰੀਬਨ। ਇਹਦਾ
ਹੁਣ ਆਪਾਂ ਉਧਰ ਨੂੰ ਹੁਣ ਆਪਾਂ ਉਧਰ ਨੂੰ ਚੱਲ ਗਏ।
ਬਾਲੀਵੁੱਡ ਹੀ ਬਣਿਆ ਪਿਆ।
ਆਹ ਦੇਖ ਰੈਸਟੋਰੈਂਟ।
ਕਿਹੜੇ ਬੋਰਡ ਭਲਾ?
ਜਿਹੜੇ ਉਹ ਸ਼ਾਹਰੁਖ ਖਾਨ ਤੇ ਕਾਜਲ ਦੇ ਉਹ ਕਿੱਥੇ ਲੱਗੇ ਆ?
ਉਹ ਪਤਾ ਨਹੀਂ। ਸ਼ਾਹਰੁਖ ਕਾਜਲ, ਕਾਜਲ ਦਾ ਨਾਮ ਬੜਾ ਲੈਂਦਾ ਇਹ ਹੈ। ਕਾਜਲ ਦੇ ਬੋਰਡ ਦੇਖਣੇ ਨੇ, ਕਾਜਲ ਦੇ।
ਉਹ ਤਾਂ ਫੇਵਰੇਟ ਹੈ।
ਆ ਗਿਆ ਜੀ ਮੇਨ ਚੌਂਕ ਇੱਥੇ ਦਾ। ਇੱਥੇ ਸਾਡੇ ਸਾਥੀ ਲੋਕ ਘੁੰਮ ਰਹੇ ਆ, ਸੈਰ ਕਰ ਰਹੇ ਆ। ਤੇ ਹੁਣ ਤੁਹਾਨੂੰ ਦਿਖਾਲਦੇ ਆ ਟਾਂਗੇ ਘੋੜੇ ਇੱਥੇ ਦੇ।
ਚਲੋ
ਹਾਂ, ਘੜੀਆਂ ਦੀਆਂ ਸ਼ੋਪਾਂ ਜ਼ਿਆਦੇ। ਆਓ ਵੀ ਹੁਣ ਆਪਾਂ ਪੀ ਲਈ ਚਾਹ, ਕੈਮ ਗਏ ਆ ਹੋ ਹੈ।
ਹੈ।
ਹਾਂ
ਡੇਢ ਸੌ ਤੋਂ ਥੱਲੇ ਤਾਂ ਘੜੀ ਕੋਈ ਹੈ ਹੀ ਨਹੀਂ।
ਨਾ, ਉੱਪਰ ਹੀ ਉੱਪਰ ਡੇਢ ਸੌ ਤੋਂ।
ਨਾਲੇ ਨਾਲੇ ਭਾਜੀ ਬਣਦੀ ਇੱਥੇ ਆ, ਫੇਰ ਵੀ ਚਾਹੀਦਾ।
ਹਾਂ,
ਘੜੀਆਂ ਭਾਜੀ ਹੈ ਨਹੀਂ।
ਤੇ ਹੁਣ ਆਪਾਂ ਹੋ ਗਏ ਆ ਕੈਮ ਚਾਹ ਚੂ ਪੀ ਕੇ, ਤੇ ਹੁਣ ਤੁਹਾਨੂੰ ਘੁਮਾਉਂਦੇ ਆ ਸ਼ਹਿਰ ਇੱਥੇ ਦਾ ਇੰਟਰਲੇਕਨ। ਤੇ ਕੀ ਲੋਕੇਸ਼ਨ ਆ ਬਾਬਾ, ਦੇਖੋ ਕੀ ਲੋਕੇਸ਼ਨ ਆ ਇੱਥੇ ਆ।
ਹੈ।
ਸ਼ਾਹਰੁਖ ਖਾਨ ਦਾ ਕੁਝ ਕੁਝ ਕੀ ਕੀ ਆ ਗਾਣਾ, ਕੁਛ ਕੁਛ ਹੋਤਾ ਹੈ ਗਾਣਾ, ਦਿਲ ਵਾਲੇ ਦੁਲਹਨੀਆ ਲੈ ਜਾਏਂਗੇ ਦਾ ਸਟੇਸ਼ਨ ਇੱਧਰ ਰਹਿ ਜਾਂਦਾ ਪਰਲੇ ਪਾਸੇ, ਤੇ ਆਹ ਪੁਲ ਆ ਜਿੱਥੇ
ਹੋਤਾ ਹੈ।
ਸ਼ੂਟਿੰਗ ਹੋਈ ਸੀਗੀ।
ਸ਼ੂਟਿੰਗ ਹੋਈ ਸੀ।
ਆ ਗਿਆ ਤਾਂ ਲਾਗੇ ਨਹੀਂ ਆ ਗਈ ਹੁਣ।
ਹਾਂ, ਵਧੀਆ ਗੱਲ ਹੈ।
ਤੇ ਪਾਣੀ ਬਾਬਾ ਦੇਖ, ਪਾਣੀ ਐ ਨੀਲਾ ਪਾਣੀ ਪਿਆ ਜਮਾਂ ਹੀ। ਇੱਥੇ ਤਾਂ ਆਨੰਦ ਆ। ਇਹਨੂੰ ਕਹਿੰਦੇ ਸਵਰਗ, ਦੁਨੀਆ ਦਾ ਸਵਰਗ। ਐਵੇਂ ਨਹੀਂ ਕਹਿੰਦੇ ਸਵਿਟਜ਼ਰਲੈਂਡ ਸਵਰਗ ਆ, ਵਾਕਿਆ ਹੀ। ਬਹੁਤ ਮਹਿੰਗੇ ਮਹਿੰਗੇ ਹੋਟਲ ਆ।
ਬਾਬਾ ਜੀ ਕੀ ਕਹੋਗੇ ਬਾਬਾ ਜੀ?
ਬਹੁਤ ਵਧੀਆ ਵਿਊ ਆ ਜੀ।
ਹੈਂ?
ਜਦੋਂ ਵੀ ਆਉਣਾ ਇੰਟਰਲੇਕਨ ਜ਼ਰੂਰ ਆਓ।
ਆਹੋ, ਇਹ ਏਦਾਂ ਹੀ।
ਬਹੁਤ ਵਧੀਆ, ਬਹੁਤ ਵਧੀਆ ਦੇਖਣ ਯੋਗ ਜਗ੍ਹਾ ਹੈ ਇਹ। ਬੰਦੇ ਦਾ ਆਇਆ ਇੱਥੇ ਪੂਰਾ ਸਫਲ ਹੈ। ਇਹ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਗੇੜਾ ਲੱਗਿਆ,
ਹਾਂ, ਪੈਸੇ ਵਸੂਲ ਆ ਯਾਨੀ ਕਿ ਸ਼ਹਿਰ ਪੈਸੇ ਵਸੂਲ ਸ਼ਹਿਰ ਆ।
ਪੈਸੇ ਵਸੂਲ ਹੁੰਦੇ ਆ ਜੀ। ਹਾਂ, ਸ਼ਾਂਤਮਈ ਹੈ, ਬਹੁਤ ਸੋਹਣਾ।
ਆਓ, ਸ਼ਾਂਤਮਈ ਆ ਬਾਕੀ।
ਆਹ ਟਾਈਮ ਆਓ ਜੀ, ਆਹ ਟਾਈਮ ਬਹੁਤ ਵਧੀਆ ਮੌਸਮ ਹੈ,
ਕੋਈ ਗੱਡੀਆਂ ਦੀ ਕਾਂ ਪੀ ਪੋਂ ਪਾ ਹੈ।
ਕੁਛ ਨਹੀਂ ਹੈਗਾ, ਐਨ ਸ਼ਾਂਤਮਈ ਮਾਹੌਲ ਹੈਗਾ।
ਹਾਂ
ਇਸ ਕਰਕੇ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ।
ਹਾਂ ਹਾਂਜੀ, ਤੁਹਾਡੇ ਕੀ ਰਿਵਿਊ ਆ ਜੀ?
ਮੇਰਾ ਤਾਂ ਵਿਊ ਇਹੀ ਹੈ ਜੀ ਕਿ ਰਾਤ ਦਾ ਬਣਾ ਕੇ ਪ੍ਰੋਗਰਾਮ ਆਓ, ਰਾਤ ਦੇ ਟਾਈਮ ਵਿੱਚ ਥੋੜਾ ਜ਼ਿਆਦਾ ਸੋਹਣਾ ਲੱਗੂਗਾ,
ਹਾਂ, ਰਾਤ ਨੂੰ ਜ਼ਿਆਦਾ ਸੋਹਣਾ ਲੱਗੂਗਾ, ਸਹੀ ਗੱਲ ਆ।
ਵੀ ਜਿੱਦਾਂ ਦਾ ਮਾਹੌਲ ਆ, ਜਿੱਦਾਂ ਦਾ ਮੌਸਮ ਆ, ਦਿਨ ਨਾਲੋਂ ਰਾਤ ਨੂੰ ਜ਼ਿਆਦਾ ਬੈਟਰ ਆ।
ਹਾਂ ਹਾਂ ਹਾਂ, ਸਹੀ ਗੱਲ ਆ, ਸਹੀ ਬਾਤ, ਸਹੀ ਬਾਤ। ਆ ਟ੍ਰੇਨ ਵੀ ਜਾ ਰਹੀ ਹੈ ਜੀ, ਇਹਦੇ ਵਿੱਚ ਚੜ੍ਹਿਆ ਸੀ ਸ਼ਾਹਰੁਖ ਖਾਨ ਕਾਜਲ ਨੂੰ ਲੈ ਕੇ। ਸਭ ਕੰਢੇ ਕੰਢੇ ਜਿੰਨੇ ਹੈਗੇ ਆ ਸਭ ਇੰਡੀਅਨ ਰੈਸਟੋਰੈਂਟ ਆ ਸਭ, ਐ ਬਿਲਕੁਲ ਆਉਨੇ ਆ ਬਿਲਕੁਲ ਸਟੇਸ਼ਨ ਤੇ।
ਉਹ ਤਾਂ ਬੈਟਰੀ ਤੋਂ ਕੱਢ ਲੈਣਾ ਇਹ ਰੇਤੇ ਉਹ ਕਹਿੰਦਾ ਨੈਟ ਤੋਂ ਨਿਕਲਿਆ ਹੋਣਾ ਸੀਗਾ,
ਚਹਿਲ ਪਹਿਲ ਆ ਪੂਰੀ, ਰਸ਼ ਪਿਆ ਆ ਪੂਰਾ ਇੱਥੇ।
ਬੰਦ ਹੋ ਜਾਂਦੀਆਂ।
ਅਸੀਂ ਤਾਂ ਲਾਗੋ ਆਪ ਲਾਗੋ ਆਣ ਕੇ ਫੋਟੋ ਖਿੱਚ ਕੇ ਆ ਗਏ।
ਮੈਂ ਕਹਿੰਦਾ ਚੱਲ ਚਲੀਏ, ਜਸ ਚੋਪੜਾ ਨੂੰ ਮਿਲਦੇ ਚੱਲ ਕੇ।
ਹੈਲੋ ਹੈਲੋ, ਠੀਕ ਹੈ ਇੱਧਰ
ਜਿਹੜਾ ਪੁਲ ਜਿਹਾ ਕਿੱਥੇ ਆ ਉਹ?
ਉਹ ਤਾਂ ਡੇਢ ਘੰਟੇ ਦਾ ਰਸਤਾ ਜੀ, ਉਹ ਕਹਿੰਦੇ ਜਿੱਥੇ ਪੁਲ ਆ, ਇਹ ਕਾਜਲ ਦੀ ਬਾਂਹ ਫੜੀ ਦੇਖਣੀ ਤੋਂ ਆਹ ਆਹ ਸਟੇਸ਼ਨ ਆਇਆ।
ਹੈਂ?
ਹੁਣ ਉਹ ਕਹਿੰਦੇ ਵੀ ਡੇਢ ਘੰਟਾ ਰਸਤਾ ਪਿੱਛੇ ਆ ਉਹ, ਜਿੱਥੇ ਉਹ ਕਾਜਲ ਤੇ ਆ ਸ਼ਾਹਰੁਖ ਖਾਨ ਵਾਲਾ ਪੁਲ ਜਿਹੜਾ।
ਹਾਂ, ਆਹੋ,
ਹੁਣ ਉਹਨਾਂ ਨੂੰ ਇਹ ਹੋ ਗਿਆ ਹੋਣਾ ਵੀ ਜੇ ਹੁਣ ਉੱਥੇ ਲੈ ਕੇ ਜਾਂਦੇ ਆ ਤੇ ਬਾਰਾਂ ਵਜੇ ਤੋਂ ਬਾਅਦ ਬਾਸੀ ਦਿਹਾੜੀ ਦੂਜੀ ਸ਼ੁਰੂ ਹੋ ਜਾਣੀ ਆ।
ਹਾਂ, ਆਹੋ, ਹਾਂ, ਬਸ ਸਹੀ ਗੱਲ ਆ, ਸਹੀ ਗੱਲ ਆ।
ਉਹ ਪੰਜ ਪੰਜ ਦਾ ਚਾਹ ਪਿਲਾ ਕੇ ਕੱਪ।
ਉਹਨਾਂ ਨੇ ਇੱਥੇ ਟਾਈਮ ਖਰਾਬ ਕਰਾ ਲਿਆ।
ਹਾਂ, ਬਾਕੀ ਸ਼ੋਪਿੰਗ ਲਈ ਮਹਿੰਗਾ ਵੇ ਸ਼ਹਿਰ ਇਹ। ਆ ਚੱਪਲਾਂ ਹੀ ਪੰਜਾਬ ਦਾ ਸੱਠ ਸੱਠ ਯੂਰੋ ਦੀਆਂ ਆ, ਅੱਜ ਬੂਟ ਤਾਂ ਸੌ ਤੋਂ ਉੱਤੇ ਆ।
ਭਾਈ ਮੈਂ ਤਾਂ ਉੱਥੋਂ ਟੋਪੀ ਲੈਣ
ਆ ਟੋਪੀ ਵੀ ਵੀਹ ਵੀਹ ਤੀਹ ਤੀਹ ਰੁਪਏ ਦੀ ਆ।
ਉੱਥੋਂ ਲੈਣ ਲੱਗਿਆ ਸੀ ਮੈਂ।
ਸ਼ਹਿ ਉੱਦਾਂ ਮਹਿੰਗਾ ਸ਼ਹਿਰ ਆ, ਪਰ ਘੁੰਮਣ ਲਈ ਵਧੀਆ ਹੈ।
ਆਏ ਸਾਰਾ ਮੌਸਮ ਠੀਕ ਆ, ਤੇ ਕੀ ਮਾਰਨਾ ਬੱਚੀ।
ਆ ਹੈ ਜੀ ਇੱਥੇ ਦੀ ਪਾਰਕ, ਇੱਥੇ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ। ਹੈਂ ਰਵਿੰਦਰ, ਇੱਥੇ ਰੌਣਕਾਂ ਲੱਗਦੀਆਂ ਪੂਰੀਆਂ ਹਨਾ। ਇੱਧਰ ਚੜ੍ਹਦੇ ਨੇ ਛਤਰੀਆਂ ਲੈ ਲੈ ਕੇ, ਇੱਥੋਂ ਮਿਲਦੇ ਘੋੜਾ ਘਾੜੀ ਟਾਂਗੇ। ਜਿਵੇਂ ਇੱਥੇ ਸ਼ੂਟਿੰਗ ਹੁੰਦੀ ਸੀਗੀ ਸ਼੍ਰੀਦੇਵੀ ਦੀ ਕੁੜੀ, ਸ਼੍ਰੀਦੇਵੀ ਦੀ ਕੁੜੀ ਦਾ ਗਾਣਾ ਸ਼ੂਟ ਹੁੰਦਾ ਫਿਰ ਉਹ ਵੀ ਹੁਣੇ ਗਏ ਆ। ਮੈਂ ਸਮਝਿਆ ਸ਼੍ਰੀਦੇਵੀ ਦੀ ਕੁੜੀ ਸੀਗੀ ਇੱਥੇ, ਹੁਣੇ ਗਾਣਾ ਸ਼ੂਟ ਹੁੰਦਾ ਸੀ ਪਏ। ਬਾਬਾ ਜੀ ਪੰਜ ਪੀਰ ਦੇ। ਪਾਰਕ ਨਾ ਦੇਖਣਾ ਹੀ ਉਹ ਪੂਰੀ ਪਰ ਕਹਿ ਨਹੀਂ ਨਾ ਬਹੁਤ ਵਧੀਆ ਬਣਾਈ ਹੋਈ ਆ, ਬਹੁਤ ਵਧੀਆ ਪਲੇਸ ਹੈ। Nice nice place, nice place ਹੈ ਬਾਬਾ ਜੀ, nice place, wonderful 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 place ਹੈ। ਬਹੁਤ ਵਾਰ ਗਿਆ, ਵਾਰ ਨਹੀਂ ਗਿਆ, ਵਾਰ ਵਾਰ ਧਰਤੀ ਤੇ ਉੱਤਰਿਆ ਹੈ ਬਾਹਰ ਲੋਕ। ਹੈਲੋ, ਪਿਛਲੀ ਪਹਾੜੀ ਤੇ ਗਏ ਸੀ ਸਵੇਰੇ, ਉਹ ਉੱਪਰੋਂ ਆਏ ਆ। ਹੁਣ ਬੱਦਲ ਉੱਪਰ ਚੜੇ ਹੋਏ ਆ ਵੇਖ ਲਾ। ਪਸ਼ੂ ਮਾਕਰ ਜਾ ਰਿਹਾ ਮੋਟਰਸਾਈਕਲ ਤੇ। ਬਾਕੀ ਟ੍ਰੈਫਿਕ ਨੂੰ ਨੱਥ ਪਾਉਣ ਲਈ ਸਾਈਕਲ ਸੁਕਲ ਬਹੁਤ ਲੋਕੀ ਪ੍ਰਯੋਗ ਕਰਦੇ ਆ ਇੱਥੇ ਵੀ। ਆਹ ਸਾਈਕਲ ਕਿੰਨਾ ਸੋਹਣਾ ਬਾਬਾ ਸਾਈਕਲ ਓਏ, ਬਹੁਤ ਲੋਕੇਸ਼ਨ ਵਧੀਆ।
ਫੁੱਲ ਬੂਟੇ ਲਾ ਕੇ ਬਹੁਤ ਵਧੀਆ ਲੋਕੇਸ਼ਨ ਬਣਾਈ ਹੋਈ ਆ। ਬਾਕੀ ਨਿਆਣੇ ਗਰਮੀ ਦਾ ਵੀ ਲੁਤਫ ਉਠਾ ਰਹੇ ਆ, ਨਹਾ ਰਹੇ ਆ। ਯਸ਼ ਚੋਪੜਾ ਦਾ ਇਹਦੇ ਅੰਦਰ ਆ ਲੱਗਾ ਆ। ਉੱਥੇ ਤਾਂ ਪਹਿਲਾਂ ਫੋਟੋ ਕਰਾਇਆ ਗਿਆ ਸੀ ਅਸੀਂ, ਹੁਣ ਫੇਰ ਕਰਦੇ ਐਂਟਰੀ। ਬਾਕੀ ਚਹਿਲ ਪਹਿਲ ਪੂਰੀ ਆ ਇੱਥੇ ਵੀ।
ਭਾਈ ਕੱਟਿਓ ਮਾੜਾ ਜਿਹਾ।
ਹੈਂ, ਬਾਕੀ ਪਿਛਲੇ ਪਾਸੇ ਆਪਣੇ ਦੇਖ ਰਹੇ ਆ ਯਸ਼ ਚੋਪੜਾ ਦੀਆਂ ਫੋਟੋ ਲੱਗੀਆਂ ਹੋਈਆਂ ਤੇ ਯਸ਼ ਚੋਪੜਾ ਦੇਖ ਰਹੇ ਆ। ਤੇ ਹੁਣ ਆਪਾਂ ਚੱਲਦੇ ਆ, ਤੁਹਾਨੂੰ ਅੱਗੇ ਲਾ ਵਿਊ ਦਿਖਾਲਦੇ ਆ। ਤੇ ਠੰਡਾ ਠਾਰ ਏਰੀਆ ਆ ਗਿਆ, ਜਾਨ ਪੈਂਦੀ ਜਾਨ ਹੈ ਬਾਬਾ, ਲੱਤਾਂ 'ਚ ਜਾਨ ਪੈਂਦੀ ਇੱਥੇ ਆ ਕੇ, ਠੰਡਾ ਮਾਹੌਲ ਆ। ਟਾਈਮ ਜਿੱਦਾਂ ਉਹਨੇ ਦਿੱਤਾ ਸੀਗਾ ਉਹ ਤੋਂ ਤਾਂ ਆਪਾਂ ਲੇਟ ਚੱਲ ਰਹੇ ਆ ਹੁਣ।
ਇਹਦੇ ਵਿੱਚ ਵੀ ਮੈਂ ਕਹਿੰਦਾ ਜੂਆ ਚੱਲਦਾ ਭਾਜੀ, ਹਨਾ?
ਹੂੰ ਆਹੋ, ਕਸੀਨੋ ਆ। ਬੜਾ ਮਹਿਕ ਮਹਿਕ ਸ਼ੇਕ ਛੱਡਦੀਆਂ ਬਈ, ਜਿੱਦਾਂ ਜਲੇਬੀਆਂ ਦੀਆਂ ਦੁਕਾਨਾਂ ਹੁੰਦੀਆਂ ਵੇ, ਹੈ ਕੁਛ ਇੱਥੇ ਵੀ ਹੈ, ਲਾਈਨਾਂ ਲੱਗੀਆਂ ਆ ਜਿੱਦਾਂ ਜਲੇਬੀਆਂ ਦੀਆਂ ਦੁਕਾਨਾਂ ਹੁੰਦੀਆਂ, ਮਸ਼ਹੂਰ ਆ। ਰਸ਼ ਪਿਆ ਪਿਆ ਪੂਰਾ। ਤੇ ਹੁਣ ਆਪਾਂ ਜਾ ਰਹੇ ਆ ਆਪਣੀ ਬੱਸ ਵੱਲ ਨੂੰ। ਬੱਸ ਦਾ ਸਾਡੀ ਦਾ ਹੋ ਗਿਆ ਟਾਈਮ, ਸਵਾ ਪੰਜ ਦਾ ਟਾਈਮ ਦਿੱਤਾ ਸੀ, ਸਾਢੇ ਪੰਜ ਤੋਂ ਉੱਤੇ ਹੋ ਗਿਆ। ਚਲੋ ਠੀਕ ਹੈ ਜੀ, ਬੱਸ 'ਚ ਜਾ ਕੇ ਮਿਲਦੇ ਹੁਣ।